Jaswinder bhalla ਸਾਹਿਬ ਦੀ ਇੱਕ ਖੁਆਇਸ਼ ਮਨ ਦੇ ਵਿੱਚ ਅਧੂਰੀ ਰਹਿ ਗਈ। ਉਹ ਕੀ ਖੁਆਇਸ਼ ਸੀ, ਕੀ ਦੱਸਿਆ ਸੀ Gippy grewal ਹੋਰਾਂ ਨੂੰ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੁਸੀਂ ਜਾਣਦੇ ਹੋ ਵੀ ਜਸਵਿੰਦਰ ਭੱਲਾ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ। ਬੜੀਆਂ ਉਹਨਾਂ ਨੇ ਫਿਲਮਾਂ ਕੀਤੀਆਂ, ਬੜੇ ਉਹਨਾਂ ਨੇ ਜਿਹੜੇ ਛਣਕਾਟੇ ਕੀਤੇ ਆਪਣੀ ਜ਼ਿੰਦਗੀ ਦੇ ਵਿੱਚ। ਬੇਸ਼ੱਕ ਉਹ ਖੁਸ਼ੀ ਸੀ ਜਾਂ ਦੁਖੀ ਸੀ, ਪਰ ਹਰੇਕ ਬੰਦੇ ਦੇ ਮੂੰਹ ਤੇ ਮੁਸਕਰਾਹਟ ਲਿਆਂਦੀ ਹੈ। ਜਸਵਿੰਦਰ ਭੱਲਾ ਜੀ ਦਾ ਜਨਮ 1960 ਦੇ ਵਿੱਚ ਪਿੰਡ ਘੱਦੋ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਦੁਰਾਹਾ ਵਿਖੇ ਜਿਹੜੀ ਸਕੂਲੀ ਪੜ੍ਹਾਈ ਉਹ ਪੂਰੀ ਕੀਤੀ। ਭੱਲਾ ਸਾਹਿਬ ਪੜ੍ਹਾਈ ਦੇ ਵਿੱਚ ਹੀ ਬੜੇ ਹੁਸ਼ਿਆਰ ਸੀ ਤੇ ਨਾਲ ਹੀ ਉਹ ਮਜ਼ਾਕੀਆ ਵੀ ਬਹੁਤ ਸੀ। ਉਹਨਾਂ ਨੂੰ ਹਮੇਸ਼ਾ ਲੱਗਦਾ ਸੀ ਕਿ ਉਹ ਫਿਲਮਾਂ 'ਚ ਜਾਣਗੇ, ਕੋਈ ਨਾ ਕੋਈ ਕੰਮ ਨਾਟਕ ਵਗੈਰਾ ਜ਼ਰੂਰ ਕਰਨਗੇ ਕਦੇ ਵੀ ਉਹਨਾਂ ਨੂੰ ਜਦੋਂ ਮੌਕਾ ਮਿਲਿਆ। ਸਕੂਲੀ ਪੜ੍ਹਾਈ ਤੋਂ ਬਾਅਦ ਭੱਲਾ ਸਾਹਿਬ ਨੇ BSc, MSc ਕੀਤੀ ਐਗਰੀਕਲਚਰ ਦੀ, ਫਿਰ PhD ਕੀਤੀ ਤੇ ਉਸ ਤੋਂ ਬਾਅਦ ਪ੍ਰੋਫੈਸਰ ਲੱਗੇ ਖੇਤੀਬਾੜੀ ਮਹਿਕਮੇ ਦੇ ਵਿੱਚ। ਨਾਲ ਹੀ ਨਾਲ ਜਿਹੜਾ ਛਣਕਾਟੇ ਲੈ ਕੇ ਆਏ। 1988 ਦੇ ਵਿੱਚ ਉਹਨਾਂ ਦਾ ਪਹਿਲਾ ਛਣਕਾਟਾ ਆਇਆ। ਲਗਾਤਾਰ ਜਿਹੜੇ ਫਿਰ ਛਣਕਾਟੇ ਕੀਤੇ, ਫਿਰ ਇੱਕ ਫਿਲਮ ਕੀਤੀ ਮਾਹੌਲ ਠੀਕ ਆ। ਉਹ ਫਿਲਮ ਜਿਹੜੀ ਤਕਰੀਬਨ 2000 ਜਾਂ 1999 ਦੇ ਵਿੱਚ ਆਈ ਸੀ। ਫਿਰ ਤਾਂ ਪੰਜਾਬੀ ਫਿਲਮਾਂ ਵੱਲ ਨੂੰ ਹੋ ਗਏ। ਫਿਰ ਭੱਲਾ ਸਾਹਿਬ ਨੇ ਕਦੇ ਵੀ ਜਿਹੜਾ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਲਗਾਤਾਰ ਜਿਹੜੇ ਫਿਲਮਾਂ ਦੇ ਵਿੱਚ ਹੀ ਕੰਮ ਕਰਦੇ ਰਹੇ। ਛਣਕਾਟੇ ਬਣਾਉਣੇ ਬੰਦ ਕਰ ਦਿੱਤੇ ਸੀ ਕਿਉਂਕਿ ਫਿਲਮਾਂ ਦੇ ਵਿੱਚ ਹੀ ਉਹਨਾਂ ਕੋਲੇ ਬਹੁਤ ਜ਼ਿਆਦਾ ਕੰਮ ਹੋ ਗਿਆ ਸੀ। ਜਿਹੜੀ ਫਿਲਮ ਦੇ ਵਿੱਚ ਜਸਵਿੰਦਰ ਭੱਲਾ ਨਹੀਂ ਹੁੰਦੇ ਸੀ, ਲੋਕ ਕਈ ਵਾਰੀ ਉਹ ਫਿਲਮ ਵੀ ਦੇਖਣ ਨਹੀਂ ਚਾਹੁੰਦੇ ਸੀ। ਇੰਨਾ ਜ਼ਿਆਦਾ ਚੜ੍ਹਾਈ ਆਪਾਂ ਕਹਿ ਦਈਏ ਵੀ ਕਿਸੇ ਵੇਲੇ ਜਸਵਿੰਦਰ ਭੱਲਾ ਜੀ ਦੀ ਹੋ ਗਈ ਸੀ। ਪਰ 2-2.5 ਸਾਲ ਤੋਂ ਬੜੇ ਪਰੇਸ਼ਾਨ ਸੀ, ਹਸਪਤਾਲਾਂ ਦੇ ਵਿੱਚ ਚੱਕਰ ਕੱਟ ਰਹੇ ਸੀ ਕਿਉਂਕਿ ਉਹਨਾਂ ਦੀ ਸਿਹਤ ਸੀ ਜਿਹੜੀ ਉਹ ਠੀਕ ਨਹੀਂ ਰਹੀ ਤੇ ਉਹਨਾਂ ਦਾ ਜਿਹੜਾ ਦਿਮਾਗ ਸੀ ਉਹ ਡੈਮੇਜ ਹੋ ਗਿਆ ਸੀ, 100% ਹੀ ਖੋ ਬੈਠੇ ਸੀਗੇ। ਉਹਨਾਂ ਨੇ ਕਈ ਫਿਲਮਾਂ ਛੱਡ ਵੀ ਦਿੱਤੀਆਂ, ਜਿਨ੍ਹਾਂ ਕਰਕੇ ਉਹਨਾਂ ਨੂੰ ਬਹੁਤ ਦੁੱਖ ਲੱਗਿਆ। ਪਰ ਕੈਰੀ ਔਨ ਜੱਟਾ 4 ਜੋ Gippy grewal ਦੀ ਫਿਲਮ ਸੀ, ਉਹ ਭੱਲਾ ਸਾਹਿਬ ਕਰਨਾ ਚਾਹੁੰਦੇ ਸੀ। ਉਹਨਾਂ ਕੋਲੇ ਬਿੰਨੂ ਢਿੱਲੋਂ ਤੇ ਸਮੀਪ ਕੰਗ ਆਏ ਤੇ ਦੱਸਿਆ ਵੀ ਭੱਲਾ ਸਾਹਿਬ ਤੁਹਾਡੇ ਵਾਸਤੇ ਜਿਹੜਾ ਇੱਕ ਰੋਲ ਲਿਖਿਆ। ਤਾਂ ਉਸ ਤੋਂ ਬਾਅਦ ਭੱਲਾ ਸਾਹਿਬ ਨੇ ਕਿਹਾ ਵੀ ਮੈਂ ਉਹ ਰੋਲ ਹੈ ਜਿਹੜਾ ਜ਼ਰੂਰ ਕਰੂੰਗਾ। ਉਹਨਾਂ ਨੂੰ ਪਸੰਦ ਆਇਆ। ਪਰ ਭੱਲਾ ਸਾਹਿਬ ਉਸ ਤੋਂ ਪਹਿਲਾਂ ਹੀ ਜਿਹੜਾ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। Gippy grewal ਹੋਰਾਂ ਦਾ ਕਹਿਣਾ ਵੀ ਅਸੀਂ ਕਈ ਵਾਰ ਉਹਨਾਂ ਨੂੰ ਮਿੱਠਾ ਵੀ ਨਹੀਂ ਖਾਣ ਦਿੰਦੇ ਸੀ ਸੈੱਟ ਤੇ, ਕਿਉਂਕਿ ਮਿੱਠਾ ਡਾਕਟਰ ਨੇ ਬੰਦ ਕੀਤਾ ਹੋਇਆ ਸੀਗਾ। ਕਈ ਵਾਰੀ ਤੁਸੀਂ ਵੇਖਿਆ ਹੋਣਾ ਫਿਲਮ ਦੇ ਸੈੱਟਾਂ ਉੱਪਰ ਜਸਵਿੰਦਰ ਭੱਲਾ ਜੀ, ਬਿੰਨੂ ਢਿੱਲੋਂ, Gippy grewal ਬੜੀ ਮਸਤੀ ਕਰਦੇ ਸੀਗੇ। ਤੇ ਕੱਲ੍ਹ ਜਦੋਂ ਜਸਵਿੰਦਰ ਭੱਲਾ ਜੀ ਦਾ ਅੰਤਿਮ ਸੰਸਕਾਰ ਹੋਇਆ ਤਾਂ Gippy grewal ਤੇ ਗੁਰਪ੍ਰੀਤ ਘੋਗੀ, ਕਰਮਜੀਤ ਅਨਮੋਲ, ਬਿੰਨੂ ਢਿੱਲੋਂ ਭੁੱਬਾਂ ਮਾਰ-ਮਾਰ ਕੇ ਰੋਏ। ਇੰਨਾ ਜ਼ਿਆਦਾ ਰੋਏ ਕਿ ਉਹਨਾਂ ਦਾ ਦੁੱਖ ਨਹੀਂ ਦੇਖਿਆ ਜਾਂਦਾ ਸੀ। ਬਾਕੀ ਜਸਵਿੰਦਰ ਭੱਲਾ ਜੀ ਦੇ ਪੁੱਤ pukhraj bhalla ਜੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ, ਕਿਉਂਕਿ ਉਹਨਾਂ ਨੂੰ ਸਟਾਰ ਬਣਾਉਣ ਵਾਲਾ ਜਸਵਿੰਦਰ ਭੱਲਾ ਹੀ ਆ, ਉਹੀ ਉਹਨਾਂ ਨੂੰ ਫਿਲਮਾਂ ਦੇ ਵਿੱਚ ਲੈ ਕੇ ਆਏ, ਕਿਉਂਕਿ ਸਾਰੇ ਕਿਤੇ ਪੰਜਾਬੀ ਇੰਡਸਟਰੀ ਦੇ ਵਿੱਚ ਪਹਿਚਾਣ ਸੀ ਜਸਵਿੰਦਰ ਭੱਲਾ ਜੀ ਦੀ। ਤੇ ਬਾਕੀ ਹੋਰ ਵੀ ਬੜੇ ਕੰਮ ਜਸਵਿੰਦਰ ਭੱਲਾ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ ਨੇ। ਭੱਲਾ ਸਾਹਿਬ ਇੱਕ ਬਹੁਤ ਵਧੀਆ ਇਨਸਾਨ ਸੀ ਤੇ ਉਹਨਾਂ ਨੂੰ ਹਮੇਸ਼ਾ ਬੰਦੇ ਨੇ ਸਜਦਾ ਕੀਤਾ।
ਹਰੇਕ ਬੰਦੇ ਨੇ ਉਹਨਾਂ ਦੇ ਦੇਹਾਂਤ ਤੇ ਦੁੱਖ ਜਤਾਇਆ ਗਾ।
ਚਮਤਕਾਰ ਹੁੰਦੇ ਹੋਏ ਦੇਖੋ ਆਪਣੀਆਂ ਅੱਖਾਂ ਦੇ ਨਾਲ। 3 ਘੰਟੇ ਦੇ ਵਿੱਚ ਹਰ ਸਮੱਸਿਆ ਦਾ ਸਮਾਧਾਨ। Love marriage, lottery ticket.